ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਅੱਜ ਆਪਾਂ ਗੱਲ ਕਰਾਂਗੇ YouTube channel ਤੇ ਚੈਨਲ ਬਣਾਉਣ ਤੋਂ ਲੈ ਕੇ ਪੈਸੇ ਕਮਾਉਣ ਤੱਕ ਦੀ ਸਾਰੀ ਜਾਣਕਾਰੀ, ਵੀ ਤੁਸੀਂ YouTube ਤੋਂ ਕਿਵੇਂ ਪੈਸੇ ਕਮਾ ਸਕਦੇ ਹੋ। YouTube ਤੋਂ ਪੈਸਾ ਬਹੁਤ ਆਉਂਦਾ ਹੈ। ਫੇਸਬੁੱਕ ਪੇਜ ਤੇ ਵੀ ਆਪਾਂ ਫੇਸਬੁੱਕ ਪੇਜ ਦੀ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਹੋਰ ਵੀ ਬਹੁਤ ਆਪਾਂ ਔਨਲਾਈਨ ਕੰਮ ਕਰਕੇ ਪੈਸੇ ਕਮਾ ਸਕਦੇ ਹਾਂ। ਸੋ ਅੱਜ ਗੱਲ ਕਰਦੇ ਹਾਂ ਆਪਾਂ YouTube ਦੇ ਚੈਨਲ ਬਾਰੇ। ਕਈ ਵੀਰ ਕੀ ਕਰਦੇ ਆ ਕਿ YouTube ਤੇ ਜਾ ਕੇ, Google ਤੇ ਖਾਤੇ ਤੇ ਜਾ ਕੇ ਆਪਣਾ ਚੈਨਲ ਬਣਾਉਂਦੇ ਆ ਤੇ YouTube ਤੇ ਵੀਡੀਓ ਸ਼ੁਰੂ ਕਰ ਦਿੰਦੇ ਹਨ। ਕਈਆਂ ਨੇ ਲੰਮੀਆਂ ਵੀਡੀਓ ਪਾਈਆਂ ਹਨ ਅਤੇ ਕਈ ਛੋਟੀਆਂ ਵੀਡੀਓ ਪਾਉਂਦੇ ਹਨ। ਤੁਸੀਂ ਸ਼ੁਰੂ ਵਿੱਚ ਇੱਕ ਗਲਤੀ ਕਰਦੇ ਆ ਜੋ ਤੁਹਾਨੂੰ ਅੱਗੇ ਜਾ ਕੇ ਪਤਾ ਲੱਗਦਾ ਤੁਸੀਂ ਸਮਾਂ ਬਰਬਾਦ ਕਰ ਚੁੱਕੇ ਹੁੰਦੇ ਹੋ। ਤੁਸੀਂ ਕਿਸੇ ਦੀਆਂ ਵੀਡੀਓ ਚੱਕ ਕੇ ਪਾਈ ਜਾਂਦੇ ਹੋ ਜਾਂ ਵੀਡੀਓ ਉੱਪਰ ਗਾਣਾ ਲਾ ਕੇ ਵੀਡੀਓ YouTube ਉੱਪਰ ਪਾ ਦਿੰਦੇ, ਤਾਂ ਕਿ ਉਹ ਵੀਡੀਓ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਦੀ ਵੀਡੀਓ ਪਾਉਣ ਦਾ, ਜਾਂ ਤਾਂ ਕਾਪੀਰਾਈਟ ਆ ਜਾਂਦੀ ਹੈ। ਜੋ ਵੀ ਕੰਮ ਕਰਨਾ, ਆਪਣਾ ਕੰਮ ਕਰੋ। YouTube ਨੀਚ ਤੇ ਕੰਮ ਕਰਦਾ ਹੈ ਕਿ ਤੁਹਾਡਾ ਟੌਪਿਕ ਕੀ ਹੈ। YouTube ਤੇ ਜਿੱਦਾਂ ਦਾ ਵੀ ਕੰਮ ਕਰਦੇ ਹੋ, ਤੁਹਾਨੂੰ ਉੱਦਾਂ ਦੀ ਆਡੀਅੰਸ ਮਿਲਦੀ ਹੈ। ਜੇ ਤੁਸੀਂ YouTube ਤੇ ਮੰਨ ਲਓ ਵੀ ਸਿੱਖ ਇਤਿਹਾਸ ਬਾਰੇ ਗੱਲ ਕਰਦੇ ਹੋ, ਤਾਂ YouTube ਤੇ ਤੁਹਾਨੂੰ ਸਿੱਖੀ ਰਿਲੇਟਡ ਵੀ ਜਿਹੜੇ ਵੀ ਸਿੱਖੀ ਪ੍ਰਚਾਰ ਸੁਣਦੇ ਹਨ, ਉੱਦਾਂ ਦੇ ਜਿਹੜੇ ਆ ਦਰਸ਼ਕ ਮਿਲਣਗੇ ਤੁਹਾਨੂੰ, ਉੱਦਾਂ ਸਤਿਕਾਰ ਦੇਣਗੇ, ਤੁਹਾਡਾ ਚੈਨਲ ਫੋਲੋ ਕਰਨਗੇ। ਜਿਸ ਤਰ੍ਹਾਂ ਦਾ ਵੀ ਤੁਹਾਡਾ ਮੁੱਦਾ ਹੈ, ਜਾਣੀ ਵੀ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਪਾ ਰਹੇ ਹਨ, ਉਸ ਤਰ੍ਹਾਂ ਦੀ ਆਡੀਅੰਸ ਤੁਹਾਨੂੰ ਮਿਲੂ। YouTube ਤੇ ਤੁਹਾਡਾ ਜਿੱਦਾਂ ਦਾ ਵੀ ਨੇਚਰ ਹੋਊਗਾ ਵੀ ਤੁਸੀਂ ਕਿਸ ਟੌਪਿਕ ਤੇ ਵੀਡੀਓ ਪਾਉਣਾ ਏ, ਚੈਨਲ ਵੀ ਉਸ ਟੌਪਿਕ ਤੇ ਹੀ ਬਣਾਓ, ਉਸ ਟੌਪਿਕ ਤੇ ਨਾਂ ਚੈਨਲ ਦਾ ਰੱਖਿਆ ਜਾਵੇ ਜੀ, ਜਿਸ ਵਿਸ਼ੇ ਤੇ ਤੁਸੀਂ ਵੀਡੀਓ ਪਾਉਣਾ ਚਾਹੁੰਦੇ ਹੋ, ਜਿਹੜਾ ਵੀ ਕੰਮ ਕਰਨਾ ਚਾਹੁੰਦੇ ਹੋ। ਜਿਸ ਟੌਪਿਕ ਤੇ ਤੁਸੀਂ ਵੀਡੀਓ ਬਣਾਉਣੇ ਹੋ, ਪਹਿਲਾਂ ਉਸ ਟੌਪਿਕ ਤੇ ਰਿਸਰਚ ਕਰੋ, ਪੂਰੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ। ਜਿਸ ਟੌਪਿਕ ਦੀ ਵੀਡੀਓ ਤੁਸੀਂ ਬਣਾਉਣੇ ਹੋ, ਉਸ ਉੱਪਰ ਪੂਰਾ ਸਰਚ ਕਰਕੇ ਉਸ ਨੂੰ ਜਾਂ ਤਾਂ ਕਾਪੀ ਉੱਪਰ ਲਿਖ ਲਓ, ਬਾਅਦ ਵਿੱਚ ਬੋਲ ਦਿਓ ਤਾਂ ਕਿ ਕੋਈ ਬਾਅਦ 'ਚ ਪ੍ਰੋਬਲਮ ਨਾ ਆਵੇ, ਜਾਂ ਫੋਨ ਵਿੱਚ ਉਸਨੂੰ ਐਂਟਰ ਕਰ ਲਓ ਵੀ ਬਾਅਦ ਵਿੱਚ ਤੁਸੀਂ ਬੋਲ ਕੇ ਵੀਡੀਓ ਬਣਾ ਸਕਦੇ ਹੋ, ਤਾਂ ਕਿ ਫਿਰ ਤੁਸੀਂ ਰੈਗੂਲਰ ਬੋਲ ਸਕੋ, ਵੀ ਕੋਈ ਬੋਲਣ 'ਚ ਪ੍ਰੋਬਲਮ ਨਾ ਆਵੇ। ਜਿੱਦਾਂ ਕਿ ਤੁਸੀਂ ਬਲੌਗ ਦੀਆਂ ਵੀਡੀਓ ਬਣਾਉਂਦੇ ਹਨ, ਬਲੌਗ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਜਿੱਦਾਂ ਕਿ ਆਉਣਾ ਜਾਣਾ ਵੀ ਤੁਸੀਂ ਕਿਸੇ ਸ਼ਹਿਰ ਜਾਂ ਕਿਸੇ ਵੀ ਜਗ੍ਹਾ 'ਤੇ ਗਏ ਹੋ, ਉਸ ਵਿੱਚ ਤੁਹਾਨੂੰ ਉਸ ਟੋਪਿਕ 'ਤੇ ਬੋਲਣਾ ਨੋਰਮਲ ਗੱਲਾਂ ਆ ਜਾਂਦੀਆਂ ਹਨ, ਵੀ ਉਹ ਬੋਲਣਾ ਸੌਖਾ ਹੁੰਦਾ ਹੈ। ਹੁਣ ਗੱਲ ਕਰਦੇ ਹਾਂ YouTube 'ਤੇ ਚੈਨਲ ਬਣਾਉਣਾ। ਗੂਗਲ 'ਤੇ ਜਾ ਕੇ ਤੁਸੀਂ ਆਪਣਾ ਚੈਨਲ ਬਣਾ ਸਕਦੇ ਹੋ। ਇਸਦਾ ਨਾਮ ਵੱਖਰਾ ਜਿਹਾ ਨਾਮ ਰੱਖੋ ਤਾਂ ਕਿ ਸਰਚ ਕਰਕੇ ਵੀ ਉਸ ਨਾਂ ਉੱਪਰ ਪਹਿਲਾਂ ਕੋਈ ਚੈਨਲ ਨਾ ਹੋਵੇ, ਅਲੱਗ ਜਿਹਾ ਨਾਂ ਹੋਵੇ ਤੁਹਾਡੇ ਚੈਨਲ ਦਾ।
ਵੀਡੀਓ ਬਣਾਉਣ ਵਿੱਚ ਹੁਣ ਤੁਹਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਹੁਣ ਫੋਨਾਂ ਦੀਆਂ ਕਲੀਅਰਟੀਆਂ ਬਹੁਤ ਹਨ। ਵੈਸੇ ਆਈਫੋਨ 'ਚ ਤਾਂ ਕੋਈ ਪ੍ਰੋਬਲਮ ਹੀ ਨਹੀਂ, ਆਈਫੋਨ 'ਚ ਵੀਡੀਓ ਬਹੁਤ ਵਧੀਆ ਬਣਦੀ ਆ, ਐਡੀਟਿੰਗ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਆਵਾਜ਼ ਲਈ ਤੁਸੀਂ ਨੋਰਮਲ ਮਾਈਕ ਯੂਜ ਕਰ ਸਕਦੇ ਹੋ ਤਾਂ ਕਿ ਤੁਹਾਡੀ ਕੋਈ ਆਵਾਜ਼ ਵਿੱਚ ਪ੍ਰੋਬਲਮ ਨਾ ਆਵੇ, ਆਵਾਜ਼ ਕੱਟੀ ਨਾ ਜਾਵੇ। ਤਾਂ ਕਰਕੇ ਤੁਸੀਂ ਇਸ ਵਿੱਚ ਮਾਈਕ ਯੂਜ ਕਰ ਸਕਦੇ ਹੋ ਤਾਂ ਕਿ ਤੁਹਾਡੀ ਜਿਹੜੀ ਆਵਾਜ਼ ਆ ਉਹ ਕਲੀਅਰ ਕਲੀਅਰ ਰਿਕਾਰਡਿੰਗ ਹੋਵੇ। ਜਿਵੇਂ ਕਿ ਤੁਸੀਂ ਵੀਡੀਓ ਬਣਾ ਕੇ ਅਪਲੋਡ ਕਰ ਦਿੱਤੀ, ਵੀਡੀਓ ਵਧੀਆ ਵਿਸ਼ੇ 'ਤੇ ਜਾਣਕਾਰੀ ਆ ਜਾਂ ਤੁਹਾਡੇ ਵੀਡੀਓ ਤੋਂ ਕਿਸੇ ਨੂੰ ਕੋਈ ਸਿੱਖਿਆ ਮਿਲੇ, ਤਾਂ ਤੁਹਾਨੂੰ ਉਸ ਹਿਸਾਬ ਦੀ ਫੇਸ ਵੈਲਿਊ ਮਿਲਦੀ ਆ ਵੀ ਤੁਹਾਡਾ ਕਿੱਦਾਂ ਦਾ ਟੋਪਿਕ ਆ, ਤੁਸੀਂ ਕਿੱਦਾਂ ਦੀ ਜਾਣਕਾਰੀ ਦਿੰਦੇ ਹੋ। ਆਡੀਅੰਸ ਤੁਹਾਨੂੰ ਸੁਣਦੀ ਹੈ, ਚੈਨਲ ਵੀ ਸਬਸਕ੍ਰਾਈਬ ਕਰਨਗੇ ਤੁਹਾਡਾ ਆਟੋਮੈਟਿਕਲੀ, ਲਾਈਕ, ਵਿਊ, ਸ਼ੇਅਰ ਵੀ ਵੀਡੀਓ ਬਹੁਤ ਹੋਵੇਗੀ ਤੁਹਾਡੀ। ਪਹਿਲਾਂ ਤੁਸੀਂ ਟੋਪਿਕ ਬਣਾਓ ਵੀ ਕਿੱਦਾਂ ਵੀਡੀਓ ਸ਼ੇਅਰ ਕਰਨੀ ਆ, ਬੋਲਣਾ ਕਿੱਦਾਂ ਹੈ। ਬੋਲਣਾ ਹੌਲੀ ਹੌਲੀ ਬੰਦਾ ਸ਼ੁਰੂ ਕਰ ਦਿੰਦਾ, ਇੱਕਦਮ ਤਾਂ ਕੁਛ ਵੀ ਨਹੀਂ ਹੁੰਦਾ। ਤੁਸੀਂ ਕੀ ਕਰਦੇ ਹੋ? ਚੈਨਲ ਬਣਾ ਲੈਂਦੇ ਹੋ, ਵੀਡੀਓ ਬਣਾ ਲੈਂਦੇ ਹੋ ਜਾਂ ਕਹਿ ਦਿੰਦੇ ਵੀਡੀਓ ਬਣਾ ਲਾਂਗੇ, ਇੱਕ ਦੋ ਵੀਡੀਓ ਚੈਨਲ ਉੱਪਰ ਅਪਲੋਡ ਕਰ ਦਿੰਦੇ ਹੋ, ਫਿਰ ਕਹਿ ਦਿੰਦੇ ਕੋਈ ਨਾ ਰੁਕ ਕੇ ਬਣਾ ਲਾਂਗੇ ਜਾਂ ਕਿੱਦਾਂ ਵੀ ਵਿਊ ਨਹੀਂ ਆ ਰਹੇ, ਸਬਸਕ੍ਰਾਈਬਰ ਨਹੀਂ ਵੱਧ ਰਹੇ, ਇਸ ਲਈ ਤੁਸੀਂ ਚੈਨਲ ਤੋਂ ਪਿੱਛੇ ਹਟ ਜਾਂਦੇ ਹੋ, ਵੀਡੀਓ ਪਾਉਣੀਆਂ ਬੰਦ ਕਰ ਦਿੰਦੇ ਹੋ। ਇਸ ਲਈ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ, ਕਿਉਂਕਿ ਆਪਾਂ ਕਿਸੇ ਵੀ ਕੰਮ ਨੂੰ ਲੱਗਦੇ ਹਾਂ, ਇੱਕੇ ਦਿਨ ਤਾਂ ਕੋਈ ਵੀ ਗਰੋ ਨਹੀਂ ਕਰਦਾ। ਹੌਲੀ ਹੌਲੀ ਪੰਜ ਸੱਤ ਵੀਡੀਓ ਖਰਾਬ ਜਾਣਗੀਆਂ ਤੁਹਾਡੀਆਂ, ਹੌਲੀ ਹੌਲੀ ਤੁਹਾਨੂੰ ਵਧੀਆ ਪਤਾ ਬੋਲਣ ਬਾਰੇ ਪਤਾ ਲੱਗ ਜੂ, ਤੁਸੀਂ ਵਧੀਆ ਬੁਲਾਰੇ ਬਣ ਜਾਓਗੇ, ਵੀਡੀਓ ਅੱਗੇ ਤੋਂ ਅੱਗੇ ਗਰੋ ਕਰਦੇ ਜਾਓਗੇ। ਇਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਲੋਕਾਂ ਦੇ ਸਾਹਮਣੇ ਆਓਗੇ, ਲੋਕ ਤੁਹਾਨੂੰ ਪਿਆਰ ਦੇਣਗੇ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾ ਰਹੇ ਨੇ। ਆਪਾਂ ਅਗਲੀਆਂ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਵੇਂ। ਜੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਵੀਡੀਓ ਵਿੱਚ ਕਮੈਂਟ ਕਰ ਸਕਦੇ ਹੋ। ਇਹ ਵੀਡੀਓ ਬਹੁਤ ਹੀ ਸੌਖੇ ਤਰੀਕੇ ਵਿੱਚ, ਜਿੱਦਾਂ ਕਿ ਮੈਂ ਅੱਜ ਤੋਂ 2 ਸਾਲ ਪਹਿਲਾਂ ਚੈਨਲ ਸ਼ੁਰੂ ਕੀਤਾ ਸੀ, ਬਹੁਤ ਵਧੀਆ ਚੱਲ ਰਿਹਾ ਸੀਗਾ ਚੈਨਲ, ਸਬਸਕ੍ਰਾਈਬਰ ਵੀ ਪੂਰੇ ਸੀਗੇ ਅਤੇ ਵੀਡੀਓ ਨੂੰ ਵਧੀਆ ਵਿਊ। ਕੁਝ ਕਾਰਨਾਂ ਕਾਰਨ ਮੈਂ ਸੋਸ਼ਲ ਮੀਡੀਆ ਤੋਂ ਦੂਰ ਹੋਇਆ। ਆਪਾਂ ਦੁਬਾਰਾ ਚੈਨਲ 10 ਸਤੰਬਰ ਤੋਂ ਸ਼ੁਰੂ ਕੀਤਾ। ਚੈਨਲ ਸ਼ੁਰੂ ਕਰਨ ਵੇਲੇ ਹਰ ਕੋਈ ਸੋਚਦਾ ਕਿ ਚੈਨਲ ਸ਼ੁਰੂ ਗਰੋ ਨਹੀਂ ਕਰ ਰਿਹਾ ਜਾਂ ਵਿਊ ਨਹੀਂ ਆ ਰਿਹਾ। ਇੱਕ ਦਿਨ ਤਾਂ ਕੁਛ ਵੀ ਨਹੀਂ ਹੁੰਦਾ, ਵਾਇਰਲ ਹੁੰਦਾ ਹੁੰਦਾ ਜਿੱਦਾਂ ਤੁਸੀਂ ਮੂਹਰੇ ਆ ਰਹੇ ਹੋ, ਮਿਹਨਤ ਕਰੀ ਜਾਂਦੇ ਹੋ, ਤੁਹਾਨੂੰ ਮਿਹਨਤ ਦਾ ਫਲ ਮਿਲੇਗਾ। ਤੁਸੀਂ ਇਹ ਨਹੀਂ ਸੋਚਣਾ ਕਿ ਸਾਡਾ ਚੈਨਲ ਨਹੀਂ ਚੱਲ ਰਿਹਾ। YouTube ਤੁਹਾਨੂੰ ਇੱਕ ਸਾਲ ਦਾ ਸਮਾਂ, ਜਾਣੀ ਕਿ 365 ਦਿਨ ਮਿਲਦੇ ਹਨ। 365 ਦਿਨਾਂ ਦੇ ਵਿੱਚ 1000 ਸਬਸਕ੍ਰਾਈਬਰ ਅਤੇ 4000 ਘੰਟਾ ਆਪਾਂ ਵਾਚ ਟਾਈਮ ਪੂਰਾ ਕਰਨਾ ਹੈ, ਜੋ ਕਿ ਬਹੁਤ ਹੀ ਨੋਰਮਲ ਤਰੀਕੇ ਨਾਲ ਪੂਰਾ ਹੋ ਜਾਂਦਾ ਹੈ ਅਤੇ ਇਸ ਵਿੱਚ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ। ਤੁਸੀਂ ਲੱਗੇ ਰਹੋ, ਮਿਹਨਤ ਕਰੋ, ਜ਼ਰੂਰ ਤੁਹਾਡਾ ਚੈਨਲ ਮੋਨੀਟਾਈਜ਼ ਹੋਵੇਗਾ। ਇਸ ਲਈ ਬਹੁਤ ਤਰ੍ਹਾਂ ਦੇ ਆਪਣੇ ਹੋਰ ਵੀ ਤਰੀਕੇ ਚੱਲਦੇ ਹਨ ਚੈਨਲ ਮੋਨੀਟਾਈਜ਼ ਕਰਾਉਣ ਲਈ ਜਾਂ ਵੀ ਸਬਸਕ੍ਰਾਈਬਰ ਵਧਾਉਣ ਲਈ, ਉਹ ਗਲਤ ਆ, ਕਿਉਂਕਿ ਇੱਕ ਵਾਰ ਤਾਂ ਤੁਸੀਂ ਕਰਵਾ ਲਓਗੇ, ਵੈਸੇ ਉਹ ਕਾਪੀਰਾਈਟ ਆ ਜਾਊਗਾ, ਜਾਂ ਤਾਂ ਜੇ ਕਰਵਾ ਵੀ ਲਿਆ ਬਾਅਦ ਵਿੱਚ ਪੰਗਾ ਤਾਂ ਬਾਅਦ 'ਚ ਤੁਹਾਡੀਆਂ ਵੀਡੀਓ ਨੂੰ ਬਾਅਦ ਵਿੱਚ ਵਿਊ ਨਹੀਂ ਆਉਣੇ। ਇਸ ਲਈ ਜੋ ਵੀ ਕੰਮ ਕਰਨਾ, ਜੈਨੂਅਨ ਕੰਮ ਕਰੋ, ਜੈਨੂਅਨ ਤਰੀਕੇ ਨਾਲ ਚੈਨਲ ਬਣਾਓ। ਹੌਲੀ ਹੌਲੀ ਤੁਹਾਡੀਆਂ ਵੀਡੀਓ ਵੀ ਚੱਲਣਗੀਆਂ, ਤੁਹਾਡੇ ਸਬਸਕ੍ਰਾਈਬਰ ਵੀ ਪੂਰੇ ਹੋਣਗੇ, ਵਿਊ ਵੀ ਪੂਰੇ ਹੋਣਗੇ। ਜਦੋਂ ਤੁਹਾਡਾ ਚੈਨਲ ਚੱਲ ਪਿਆ, ਤੁਸੀਂ ਵੀਡੀਓ ਪਾਉਣ ਲੱਗ ਗਏ, ਤੁਹਾਡਾ ਵਾਚ ਟਾਈਮ 4000 ਘੰਟਾ ਵਾਚ ਟਾਈਮ ਪੂਰਾ ਹੋ ਗਿਆ ਅਤੇ 1000 ਸਬਸਕ੍ਰਾਈਬਰ ਪੂਰਾ ਹੋ ਗਿਆ। ਉਸ ਤੋਂ ਬਾਅਦ YouTube ਤੁਹਾਨੂੰ ਕਮਾਈ ਦੇਣੀ ਸ਼ੁਰੂ ਕਰ ਦਿੰਦਾ ਹੈ, ਜੋ ਕਿ ਵਿਊ ਦੇ ਹਿਸਾਬ ਨਾਲ ਪੈਸੇ ਆਉਂਦੇ ਆ। ਮੰਥਲੀ ਇਨਕਮ ਤੁਹਾਨੂੰ ਆਉਣ ਲੱਗ ਜਾਂਦੀ ਹੈ, ਵਿਊ ਦੇ ਹਿਸਾਬ ਨਾਲ YouTube ਪੈਸੇ ਦਿੰਦੀ ਹੈ। ਇਸ ਲਈ ਜੋ ਵੀ ਵੀਡੀਓ ਨੂੰ ਦੇਖ ਕੇ, ਆਪਣੇ ਵੀਡੀਓ ਨੂੰ ਦੇਖ ਕੇ ਕੰਮ ਸ਼ੁਰੂ ਕਰੋ, ਚੈਨਲ ਬਣਾਓ, ਵੀਡੀਓ ਅਪਲੋਡ ਕਰਨ ਲੱਗੋ। ਇਸ ਲਈ ਕਿਸੇ ਦੀ ਕੋਈ ਪਰਵਾਹ ਨਹੀਂ ਕਰਨਾ। ਜਿੱਦਾਂ ਕਿ ਤੁਹਾਨੂੰ ਪਤਾ, ਆਪਣੇ ਪੰਜਾਬੀ ਵਿੱਚ ਕਹਿ ਦਈਏ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਿੱਚ ਮਾਹਰ ਹੈ। ਜੇ ਕੋਈ ਲੱਗਦਾ ਤਾਂ ਆਪਣੇ ਪਿੰਡਾਂ ਵਿੱਚ ਕਹਿ ਦਿੰਦੇ ਵੱਡੇ ਯੂਟਿਊਬਰ ਬਲੌਗਰ ਆ ਗਏ। ਇਸ ਲਈ ਬਹੁਤ ਕੁਝ ਗੱਲਾਂ ਸੁਣਨ ਨੂੰ ਮਿਲਦੀਆਂ, ਪਰ ਕਿਸੇ ਦੀ ਕੋਈ ਪਰਵਾਹ ਨਹੀਂ ਕਰਨਾ, ਲੱਗੇ ਰਹੋ, ਮਿਹਨਤ ਕਰੋ, ਚੈਨਲ ਤੁਹਾਡਾ ਚੱਲੇਗਾ ਜ਼ਰੂਰ, ਫਲ ਮਿਲੇਗਾ। ਮਿਹਨਤ ਕਰੋਗੇ ਤਾਂ ਤੁਹਾਨੂੰ ਵਧੀਆ ਕਮਾਈ ਆਉਣ ਲੱਗ ਜੂ। ਇਸ ਲਈ ਬੇਫਾਲਤੂ ਵੀ ਫੋਨ ਚਲਾਉਣਾ ਹੀ ਹੈ ਸਾਰੀ ਦਿਹਾੜੀ, ਇਸ ਵਿੱਚ ਕੁਛ ਨਾ ਕੁਛ ਤਾਂ ਆਪਾਂ ਕੰਮ, ਬਹੁਤ ਕੰਮ ਦੀਆਂ ਗੱਲਾਂ ਔਨਲਾਈਨ ਆਪਾਂ ਹੋਰ ਬਹੁਤ ਪੈਸਾ ਕਮਾ ਸਕਦੇ ਹਾਂ ਇਸ ਵਿੱਚ, ਬਹੁਤ ਤਰ੍ਹਾਂ ਦੀਆਂ ਐਪਾਂ ਵਗੈਰਾ ਤੋਂ ਜਾਂ ਕਿਸੇ ਪ੍ਰਮੋਸ਼ਨਾਂ ਕਰਕੇ। ਇਸ ਲਈ ਚੈਨਲ ਬਣਾਓ ਅਤੇ ਜ਼ਰੂਰ ਵੀਡੀਓ ਸ਼ੇਅਰ ਕਰਿਓ ਜੀ। ਅੱਗੇ ਵਾਸਤੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਵੀ ਆਪਾਂ ਨੂੰ ਕਮੈਂਟ ਕਰ ਸਕਦੇ ਹੋ, ਆਪਾਂ ਹੋਰ ਵੀ ਸਾਰੀਆਂ ਚੈਨਲ ਬਾਰੇ ਵੀਡੀਓ ਲੈ ਕੇ ਆਵਾਂਗੇ ਅਲੱਗ-ਅਲੱਗ ਤਰ੍ਹਾਂ ਦੀਆਂ। ਇਸ ਲਈ ਆਪਾਂ ਵੀ ਨਵਾਂ ਹੀ ਚੈਨਲ ਸ਼ੁਰੂ ਕਰਿਆ ਹੈ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।